ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਨਿਹਾਲ ਸਿੰਘ ਵਾਲਾ ਟੱਪ ਗਏ। ਉੱਥੇ ਸੀਗਾ ਟ੍ਰੈਫਿਕ ਬਾਹਲਾ ਜ਼ਿਆਦਾ ਨਜਾਇਜ਼ ਹੀ, ਮੈਂ ਤਾਂ ਨਹੀਂ ਮੋਬਾਈਲ ਚਲਾਇਆ। ਮੈਂ ਕਈ ਵਾਰੀ ਆਪਣੇ ਪੁਲਿਸ ਵਾਲੇ ਵੀਰ ਖੜੇ ਹੁੰਦੇ ਆ, ਉਹ ਵੀ ਵਿਚਾਰੇ ਆਪਣੀ ਸੇਫਟੀ ਲਈ ਖੜਦੇ ਆ, ਆਪਣੇ ਭਲਾ ਹੀ ਸੋਚਦੇ ਆ ਉਹ ਵੀ। ਤੇ ਚਲੋ ਕੋਈ ਨਹੀਂ, ਆਪਾਂ ਉੱਥੇ ਫੋਨ ਯੂਜ਼ ਨਹੀਂ ਕੀਤਾ ਤੇ ਆਪਾਂ ਨਿਹਾਲ ਸਿੰਘ ਵਾਲਾ ਟੱਪ ਕੇ ਲਗਭਗ ਮਾਣੂਕਿਆਂ ਦੇ ਨੇੜੇ ਜੇ ਹੋ ਗਏ। ਮਾਣੂਕੇ ਆਉਂਦਾ ਕਿ ਪਤਾ ਨਹੀਂ ਕਿਹੜਾ ਪਿੰਡ ਜਾਂਦਾ, ਉੱਥੇ ਆਉਣ ਵਾਲੇ ਆਪਾਂ। ਤੇ ਚਲੋ ਜਾਈ ਜਾਂਦੇ ਆ। ਥੋੜੀ ਜਿਹੀ ਦਿੱਕਤ ਆ ਰਹੀ ਆ ਗੱਡੀ ਚਲਾਉਣ 'ਚ ਮੈਨੂੰ, ਹੱਥ ਜਾਂਦੇ ਨਾ ਟਿਕਿਆ ਹੋਇਆ ਇਹਦੇ ਤੇ। ਸ਼ਹਿਰ 'ਚ ਬੜੀ ਔਖੀ ਲੰਘਾਈ, ਕਿਉਂਕਿ ਪੈਟਰੋਲ ਇੰਜਨ ਕਰਕੇ ਦਬਦੀ ਵਾਲਾ ਇੱਕ ਤਾਂ। ਤੇ ਬਾਕੀ ਚਲੋ ਕੋਈ ਨਹੀਂ, ਗਾਹਾਂ ਜਾ ਕੇ ਦਿਖਾਉਣੇ ਆ ਤੁਹਾਨੂੰ ਮਾਹੌਲ ਕੀ ਚਾਲ ਆ, ਮਾਹੌਲ ਕੀ ਚਾਲ ਆ, ਕੀ ਕੀ ਕਹਿੰਦੇ ਹੁੰਦੇ ਉਹਨੂੰ ਆਪਣਾ, ਕੀ ਮਾਹੌਲ ਚਾਲ ਆ, ਉਲਝ ਜਾਈਦਾ ਇੱਕ ਤਾਂ। ਤੇ ਇੱਥੇ ਵੀ ਉਖੜਿਆ ਰਾਹ, ਇਹ ਵੀ ਬੜਾ ਖਰਾਬ ਆ ਨਿਹਾਲ ਸਿੰਘ ਵਾਲੇ ਵਾਲਾ। ਸ਼ਹਿਰ ਚੋਂ ਹੀ ਸ਼ੁਰੂ ਜਦੋਂ ਮੰਨ ਕੇ ਚੱਲ ਨਿਹਾਲ ਸਿੰਘ ਵਾਲਾ ਸਟਾਰਟ ਹੋ ਗਿਆ, ਉਹਦੀ ਪਤੰਦਰ ਉਖਲੀਆਂ ਸਟਾਰਟ ਹੋ ਜਾਂਦੀਆਂ। ਬੜਾ ਬੁਰਾ ਹਾਲ ਆ, ਕਿਸੇ ਪਾਸੇ ਕੋਈ ਰੋਡ ਚੱਜ ਦਾ ਨਹੀਂ ਹੈਗਾ। ਵੱਡੇ ਰੋਡ ਤੇ ਵੀ ਟੋਏ ਹੁੰਦੇ ਆ, ਕਦੇ ਹੰਪ, ਕਦੇ ਉਖਲੀ, ਕਦੇ ਟੋਆ, ਕਦੇ ਕੁਛ ਕਦੇ ਕੁਛ, ਬੜਾ ਬੁਰਾ ਹਾਲ ਹੋ ਜਾਂਦਾ। ਤੇ ਚਲੋ ਕੋਈ ਨਹੀਂ, ਦਿਖਾਉਣੇ ਅੱਗੇ ਤੁਹਾਨੂੰ ਕੀ ਬਣਦਾ। ਗਾਣੇ ਵਜਾਣੇ ਸੁਣ ਲਗੇ ਹੁਣ, ਜੀ ਜਿਹਾ ਲੱਗਿਆ ਰਹਿੰਦਾ ਇਹਨਾਂ ਨਾਲ, ਹੋਰ ਤਾਂ ਕੁਛ ਨਹੀਂ। ਇੱਕ ਤਾਂ ਥਾਂ ਥਾਂ ਤੇ ਪੁਲਾਂ ਦਾ ਕੰਮ ਚੱਲੀ ਜਾਂਦਾ, ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਕੱਢਦੇ ਆ ਪੁਲ ਜੇ। ਬੜਾ ਮਿੱਟ ਘੱਟ ਉੱਡੀ ਜਾਂਦਾ, ਹੋਰ ਕਿਤੇ ਗੱਡੀ ਲਿਬੜੇ ਨਾ ਲਿਬੜੇ, ਇਹੋ ਜਿਹੀਆਂ ਥਾਵਾਂ ਤੇ ਆ ਕੇ ਤਾਂ ਗੱਡੀ ਦਾ ਨਾਸ ਵੱਜ ਜਾਂਦਾ। ਹਾਂ, ਇੱਕ ਮਿੰਟ, ਤਾਰ ਹੀ ਨਹੀਂ ਲੋਟ ਆਉਂਦੀ, ਪਾਵਰ ਬੈਂਕ ਤੇ ਚਾਰਜ ਲਾਇਆ ਫੋਨ ਜਿਹਾ। ਬੜਾ ਬੁਰਾ ਹਾਲ ਆ ਰਾਹਾਂ ਜਾਂਦਾ ਐ ਤਾਂ ਯਾਰ, ਬੜਾ ਔਖਾ ਗੱਡੀ ਚਲਾਉਣੀ ਆ। ਇੱਕ ਹੋਈ ਧੁੰਦ ਚ, ਇੱਕ ਟੁੱਟੇ ਟੁੱਟੇ ਭੱਜੇ ਰਾਹਾਂ 'ਚ, ਇੱਥੇ ਗੱਡੀ ਚਲਾਉਣੀ ਬੜੀ ਔਖੀ ਲੱਗਦੀ ਮੈਨੂੰ। ਚਲੋ ਕੋਈ ਨਹੀਂ, ਖਿੱਚੀ ਰੱਖਦੇ ਆ ਕੰਮ, ਪਰ ਦਬਦੇ ਦੁਬਦੇ ਨਹੀਂ ਆਪਾਂ। ਆਪਾਂ ਨੂੰ ਡਰਾਈਵਰੀ ਦਾ ਬੜਾ ਸ਼ੌਂਕ ਹੈ। ਮਾਲਕ ਦੀ ਕਿਰਪਾ, ਬਾਬੇ ਨਾਨਕ ਦੀ, ਮੇਰੇ ਦਾਤੇ ਦੀ, ਖੰਡੇ ਵਾਲੇ ਬਾਪੂ ਦੀ ਛੇਤੀ ਮਿਹਰ ਹੋ ਜੇ, ਆਪਾਂ ਲਿਆਉਣੀ ਆ ਗੱਡੀ। ਤੁਹਾਨੂੰ ਦੱਸਾਂਗੇ ਕਿਹੜੀ ਲਿਆਵਾਂਗੇ, ਉਹ ਨਹੀਂ ਬਣਾਵਾਂਗੇ ਬਲੌਗ ਉਦੋਂ। ਬਸ ਜਲਦ ਕੋਈ ਕਰਦੇ ਆ ਇਹ ਆਪਾਂ ਕੰਮ। ਬਸ ਉਹ ਮਾਲਕ ਤੇ ਡੋਰਾ ਸਿੱਟੀਆਂ, ਜਦੋਂ ਉਹਦਾ ਹੁਕਮ ਹੋਇਆ ਆਈ ਜਾਣੀ ਆ। ਬੰਦਾ ਤਾਂ ਐਵੇਂ ਟੈਨਸ਼ਨਾਂ ਲੈਂਦਾ ਰਹਿੰਦਾ ਵੀ ਯਾਰ, ਛੇਤੀ ਕਰਦਾ ਰਹਿੰਦਾ ਵੀ ਕਦੋਂ ਮੈਂ ਆਹ ਚੀਜ਼ਾਂ ਵਾਲਾ ਹੂੰ, ਕਦੋਂ ਕੋਠੀ ਘਰ-ਬਾਰ ਚੰਗਾ ਬਣੂ, ਕਦੋਂ ਕਮਾਈਆਂ ਕਰਨ ਲੱਗੂ ਹਨਾ, ਤੇ ਵੀ ਕਦੋਂ ਗੱਡੀ ਕੋਲ ਗੁੱਡੀਆਂ ਕਾਰਾਂ ਵਾਲੇ ਹੋਵਾਂਗੇ ਹਨਾ। ਬਸ ਉਹ ਮਾਲਕ ਤੇ ਡੋਰਾਂ ਸਿੱਟ ਦੇ, ਸਾਰਾ ਕੁਝ ਹੀ ਹੋ ਜਾਂਦਾ ਹੁੰਦਾ। ਤੁਹਾਨੂੰ ਦੱਸਿਆ ਜਿਵੇਂ ਗੱਲ ਕਿਸੇ ਟਾਈਮ ਆਪਣੇ ਕੋਲੇ ਦੇਖ ਲੈ ਸਾਈਕਲ ਹੁੰਦਾ ਸੀ, ਜਦੋਂ ਮੰਨ ਕੇ ਚੱਲ ਜਦੋਂ ਆਪਾਂ ਤੇਈ ਚੌਵੀ ਸਾਲ ਪਹਿਲਾਂ ਬੱਸ ਬਾਡੀ ਦਾ ਕੰਮ ਸਟਾਰਟ ਕਰਿਆ, ਉਦੋਂ ਬਾਪੂ ਨੇ ਬਾਪੂ ਕੋਲੇ ਸਾਈਕਲ ਹੁੰਦਾ ਸੀ ਦੇਖ ਲਾ। ਤੇ ਆਪਣਾ ਘੱਟੋ ਘੱਟ ਸਤਾਰਾਂ ਅਠਾਰਾਂ ਸਾਲ ਆਪਣੇ ਬਾਪੂ ਨੇ ਬੜਾ ਸੰਘਰਸ਼ ਕਰਿਆ, ਬਹੁਤ ਲੜਿਆ, ਮਤਲਬ ਕਿ ਜ਼ਿੰਦਗੀ ਦੇ ਨਾਲ ਚੰਗੇ ਮਾੜੇ ਟਾਈਮ ਬਹੁਤ ਲੰਘੇ ਆ। ਬਹੁਤ ਮਾੜਾ ਟਾਈਮ ਉਹਨੇ ਪਿੰਡੇ ਤੇ ਹੰਢਾਇਆ ਕਿ ਦਿੱਲੀ, ਜਲੰਧਰ, ਰਾਜਸਥਾਨ, ਹਰਿਆਣਾ ਇੱਥੋਂ ਸਮਾਨ ਲਿਆਉਣਾ ਹੈ ਜਾ ਜਾ ਕੇ। ਹੁਣ ਤਾਂ ਚਲੋ ਲੋਕਲ ਦੁਕਾਨਾਂ ਹੋ ਗਈਆਂ, ਬੜਾ ਸੌਖਾ ਹੋ ਗਿਆ ਸਮਾਨ ਲਿਆਉਣਾ ਆਪਾਂ ਨੂੰ। ਤੇ ਅੱਗੇ ਤਾਂ ਦਿੱਲੀਓਂ ਜੇ ਕੋਈ ਸੀਟਾਂ ਸੀਟਾਂ ਸੂਟਾਂ ਦਾ, ਗੱਡੀ ਬੱਸ ਦੀਆਂ ਸੀਟਾਂ ਦਾ ਕੱਪੜਾ ਲਿਆਉਣਾ, ਦਿੱਲੀ ਦੁੱਲੀ ਜਾਣਾ ਪੈਂਦਾ ਆਪਾਂ ਨੂੰ। ਤੇ ਸ਼ੀਸ਼ਾ ਜਲੰਧਰ ਬਣਦਾ ਸੀ, ਹੋਰ ਕੋਈ ਇੰਟੀਰੀਅਰ ਦਾ ਸਮਾਨ, ਪੱਖੇ ਪੁੱਖੇ ਵਗੈਰਾ ਜਲੰਧਰੋਂ ਲਿਆਉਣੇ ਪੈਂਦੇ ਸੀ, ਕਿਉਂਕਿ ਜਲੰਧਰ ਬੱਸ ਬਾਡੀ ਦਾ ਕੰਮ ਜਲੰਧਰੋਂ ਹੀ ਸਟਾਰਟ ਹੋਇਆ। ਕੋਈ ਨਹੀਂ, ਆਪਾਂ ਇੱਕ ਦਿਨ ਸਾਰਾ ਤੁਹਾਨੂੰ ਬਲੌਗ 'ਚ ਇੰਟਰੋਡਕਸ਼ਨ ਦਵਾਂਗੇ ਵੀ ਕਿਵੇਂ ਕਿਵੇਂ ਭਦੌੜ 'ਚ ਬੱਸ ਬਾਡੀ ਦਾ ਕੰਮ ਸਟਾਰਟ ਹੋਇਆ ਤੇ ਕੌਣ ਲੈ ਕੇ ਆਇਆ ਬੱਸ ਬਾਡੀ ਦਾ ਕੰਮ ਭਦੌੜ ਦੇ ਵਿੱਚ। ਤੇ ਆਪਣੇ ਬਾਪੂ ਨੇ ਐਵੇਂ ਕਹਿ ਦਈਏ ਬਹੁਤ ਜ਼ਿਆਦਾ ਮਿਹਨਤ ਕਰੀ ਆ ਆਪਣੇ ਬੱਚਿਆਂ ਦਾ, ਮਤਲਬ ਕਿ ਸਾਡਾ ਫਿਊਚਰ ਚੰਗਾ ਕਰਨ ਲਈ। ਤੇ ਦੇਖ ਲਓ ਵੀ ਸਤਾਰਾਂ ਅਠਾਰਾਂ ਸਾਲਾਂ ਦਾ ਸਟਰਗਲ ਕਰਨ ਤੋਂ ਬਾਅਦ ਅਠਾਰ੍ਹਵੇਂ ਉੱਨੀਵੇਂ ਸਾਲ 'ਚ ਜਾ ਕੇ ਆਪਣਾ ਤਰੱਕੀ ਵਾਲੀ ਲਾਈਨ ਤੇ ਚੜ੍ਹਿਆ। ਤੇ ਉਦੋਂ ਬਾਅਦ ਦਾਤੇ ਨੇ ਕਰਤੀ ਮਿਹਰ। ਦੇਖ ਲਓ, ਕਿਸੇ ਟਾਈਮ ਮੋਟਰਸਾਈਕਲ ਵੀ ਨਹੀਂ ਹੁੰਦਾ ਸੀ, ਆਪਾਂ ਮਰੂਤੀ ਤੋਂ ਸਟਾਰਟ ਕਰਿਆ ਸੀ। ਮਰੂਤੀ ਤੋਂ ਬਾਅਦ ਮਰੂਤੀ ਵੇਚ ਕੇ ਲਿਆਂਦੀ ਆਲਟੋ, ਆਲਟੋ ਵੇਚ ਕੇ ਦਾਤੇ ਦੀ ਕਿਰਪਾ ਨਾਲ ਆਪਾਂ ਮੰਨ ਕੇ ਚੱਲੋ ਆਲਟੋ ਕੇ ਟੈਨ ਨਵੀਂ ਕਢਾਈ ਸੀ ਹਨਾ। ਤੇ ਆਲਟੋ ਕੇ ਟੈਨ ਵੇਚ ਕੇ ਫਿਰ ਲਿਆਂਦੀ ਰੇਟੇ, ਰੇਟੇ ਤੋਂ ਬਾਅਦ ਲਿਆਂਦੀ ਬਲੈਰੋ, ਜਿਹੜੀ ਤੁਹਾਨੂੰ ਦਿਖਾਈ ਸੀ ਬਲੌਗ 'ਚ ਪਿੱਛੇ ਹਨਾ। ਤੇ ਉਸ ਤੋਂ ਬਾਅਦ ਬਲੈਰੋ ਤੋਂ ਬਾਅਦ ਲਿਆਂਦੀ ਆਪਾਂ ਨੈਨੋ, ਵੀ ਲੋਕਲ ਲੋਕਲ ਸਿਆਲਾਂ 'ਚ ਵੀ ਵਧੀਆ ਕੰਮ ਦਿੰਦੀ ਆ, ਮੋਟਰਸਾਈਕਲ ਦਾ ਕੰਮ ਦਿੰਦੀ ਆ ਆਪਣੀ, ਵਧੀਆ ਪੱਚੀ ਛੱਬੀ ਦੀ ਐਵਰੇਜ ਦੇਈ ਜਾਂਦੀ ਆ। ਤੇ ਨੈਨੋ ਤੋਂ ਬਾਅਦ ਲਿਆਂਦੀ ਸਵਿਫਟ, ਸਵਿਫਟ ਤੋਂ ਬਾਅਦ ਲਿਆਂਦੀ ਐਸ ਕ੍ਰਾਸ। ਹੁਣ ਦਾਤੇ ਦੀ ਕਿਰਪਾ ਨਾਲ ਇੱਕ ਗੱਡੀ ਹੋਰ ਲਿਆਉਣੀ, ਫਿਰ ਆਪਾਂ ਸਵਿਫਟ ਸੇਲ ਕਰ ਦਿਆਂਗੇ। ਆਪਾਂ ਵਧੀਆ ਟੂਰਾਂ ਟਾਰਾਂ ਦਾ, ਦਿੱਲੀ ਦੁੱਲੀ ਦਾ ਕੰਮ ਚਲਾਵਾਂਗੇ ਮਾਲਕ ਦੀ ਕਿਰਪਾ ਨਾਲ। ਤੇ ਆਪਾਂ ਬਸ ਆਪਣੀ ਬਾਟ ਵੀ ਨਿਬੜਨ ਲੱਗ ਗਈ, ਆਪਾਂ ਫੂਲੇ ਵਾਲਾ ਪਹੁੰਚਣ ਵਾਲੇ ਆ ਪੁਲ ਤੇ। ਫੂਲੇ ਵਾਲਾ ਪੁਲ ਨੇ ਪੁਲ ਨੇੜੇ ਹੀ ਇੱਥੇ, ਦੇਖੀ ਵੀਰੇ। ਤੇ ਕਿਤੇ ਕਿਤੇ ਤਾਂ ਯਾਰ ਬਾਹਲਾ ਮਨ ਇਮੋਸ਼ਨਲ ਜਿਹਾ ਹੋ ਜਾਂਦਾ। ਉਦੋਂ ਤਾਂ ਐ ਹੁੰਦਾ ਸੀ ਜਦੋਂ ਹਨਾ ਮੰਨ ਕੇ ਚੱਲ ਬਾਪੂ ਵਰਗਿਆਂ ਦਾ ਸੰਘਰਸ਼ ਚੱਲ ਰਿਹਾ ਸੀ, ਉਦੋਂ ਐ ਰੋਟੀ ਪਾਣੀ ਦਾ ਵੀ ਬੜਾ ਔਖਾ ਹੋ ਜਾਂਦਾ ਸੀ ਹਨਾ। ਦੇਖਦੇ ਹੁੰਦੇ ਸੀਗੇ ਕਿਸੇ ਟਾਈਮ ਦੇਖ ਲਓ, ਜਿਹੜੀ ਸਕੂਲ ਦੀ ਵਰਦੀ ਹੁੰਦੀ ਹੈ ਨਾ, ਸਕੂਲ ਦੀ ਵਰਦੀ, ਉਹ ਕੋਟ ਉਹ ਸਕੂਲ ਦੀ ਵਰਦੀ ਵਾਲੇ ਬਲੇਜ਼ਰ ਪਾ ਪਾ ਕੇ ਵਿਆਹ ਦੇਖੇ ਵੇ ਆ। ਤੇ ਪਰ ਅੱਜ ਦਾਤੇ ਦੀ ਕਿਰਪਾ ਨਾਲ ਇੰਨੇ ਕੱਪੜੇ ਦੇਤੇ, ਇੰਨਾ ਸਾਰਾ ਕੁਝ ਦੇਤਾ, ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਮਾਲਕ ਨੇ ਕਰਤੇ। ਆਪਾਂ ਤਾਂ ਸਦਾ ਉਹਦਾ ਸ਼ੁਕਰ ਕਰਦੇ ਆ, ਇਹ ਮਾਲਕਾ ਸਭ ਨੂੰ ਇੰਨਾ ਹੀ ਦਈ, ਸਭ ਮੇਰੇ ਤੋਂ ਵੱਧ ਦਈ, ਸਭ ਨੂੰ ਤਰੱਕੀਆਂ ਬਖਸ਼ੀਆਂ। ਆਪਾਂ ਐਂ ਕਹਿੰਦੇ ਆ ਦਾਤਾ ਜਿਹੜੇ ਤੂੰ ਹੱਥ ਬਖਸ਼ੇ ਇਹਨਾਂ ਤੋਂ, ਜੇ ਮੈਂ ਜ਼ਿੰਦਗੀ 'ਚ ਕਦੇ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦਾ ਤਾਂ ਇਹਨਾਂ ਹੱਥਾਂ ਤੋਂ ਕਦੇ ਕਿਸੇ ਦਾ ਕੰਮ ਵਿਗਾੜਿਆ ਨਾ ਜਾਵੇ। ਸਭ ਦਾ ਸਬਰ ਹੀ ਮੇਰੇ ਤੋਂ, ਜ਼ਬਾਨੋਂ ਕਦੇ ਕਿਸੇ ਲਈ ਮਾੜਾ ਬੋਲ ਨਾ ਨਿਕਲੇ, ਇਹ ਜ਼ਬਾਨ ਸਭ ਲਈ ਭਲਾ ਹੀ ਲੋਚੇ ਸਭ ਦਾ। ਪਤਾ ਯਾਰ ਐਂ ਕਹਿੰਦੇ ਆ ਵੀ ਸਾਰੇ ਮੇਰੇ ਵੀਰ ਭਰਾ ਸਭ ਦਾ ਭਲਾ ਹੀ ਮੰਗੋ ਹਨਾ, ਕਦੇ ਕਿਸੇ ਦਾ ਮਾੜਾ ਨਾ ਕਰੋ। ਜੇ ਕੋਈ ਤੁਹਾਨੂੰ ਚੱਲ ਚਾਰ ਗਾਲਾਂ ਕੱਢ ਵੀ ਦਿੰਦਾ, ਆਪਦਾ ਚੁੱਪ ਕਰ ਜਾਓ, ਮਨ 'ਚ ਹੀ ਰੱਖੋ, ਕੋਈ ਨਹੀਂ, ਉਹ ਮਾਲਕ ਸਭ ਦੇਖਦਾ ਉੱਤੇ ਵਾਲਾ ਮੇਰਾ ਦਾਤਾ ਹਨਾ। ਆਪ ਹੀ ਸਮਾਂ ਆਉਣ ਤੇ ਬੰਦੇ ਨੂੰ ਚਾਨਣ ਹੋ ਜਾਂਦਾ ਹਨਾ। ਤੇ ਚਲੋ ਕੋਈ ਨਹੀਂ, ਇਹ ਤਾਂ ਚੱਲਦੀ ਰਹਿੰਦੀ ਆ ਗਰੀਬੀ ਅਮੀਰੀ ਤਾਂ, ਇਹ ਤਾਂ ਬਣੀ ਆਈ ਆ। ਤੇ ਚੰਗਾ ਮਾੜਾ ਟਾਈਮ ਵੀ ਆਉਣਾ ਚਾਹੀਦਾ, ਮਾੜਾ ਟਾਈਮ ਵੀ ਬੰਦੇ ਤੇ ਆਉਣਾ ਜ਼ਰੂਰੀ ਆ, ਕਿਉਂਕਿ ਮਾੜਾ ਟਾਈਮ ਬੰਦੇ ਦੀ ਪਰਖ ਕਰਾ ਦਿੰਦਾ ਕਿਹੜੇ ਕਿਹੜੇ ਬੰਦੇ ਮਾੜੇ ਟਾਈਮ 'ਚ ਆਪਣੇ ਨਾਲ ਖੜਦੇ ਆ, ਹਨਾ। ਤੇ ਇਹ ਮਾੜਾ ਟਾਈਮ ਆਪਾਂ ਵੀ ਦੇਖਿਆ ਮਾਲਕ ਦੀ ਕਿ ਚਲੋ ਇਹ ਤਾਂ ਮਾਲਕ ਦੀਆਂ ਖੇਡਾਂ ਬਣਾਈਆਂ ਵੀ ਹਨਾ, ਗਰੀਬੀ ਅਮੀਰੀ ਤਾਂ ਇਹ ਤਾਂ ਚੱਲਦਾ ਹੀ ਰਹਿੰਦਾ ਹੈਗਾ। ਜਿਵੇਂ ਕਿ ਕਹਿੰਦੇ ਹੁੰਦੇ ਆ, ਚਲੋ ਮੇਰੀ ਗੱਲ ਮੇਰੇ ਦਿਮਾਗ 'ਚੋਂ ਨਿਕਲ ਗਈ, ਕੋਈ ਨਹੀਂ ਫੇਰ ਦੱਸੂ ਤੁਹਾਨੂੰ ਜਦੋਂ ਯਾਦ ਆ ਗਈ। ਤੇ ਕੋਈ ਨਹੀਂ, ਦਬੀਦਾ ਨਹੀਂ ਹੁੰਦਾ, ਆਪਣੀ ਮਿਹਨਤ ਜਾਰੀ ਰੱਖੋ, ਸੰਘਰਸ਼ ਜਾਰੀ ਰੱਖੋ, ਇੱਕ ਨਾ ਇੱਕ ਦਿਨ ਤਾਂ ਬੰਦੇ ਦਾ ਟਾਈਮ ਆਉਂਦਾ ਹੀ ਹੈ। ਜਿਵੇਂ ਮੰਨ ਲਓ ਆਪਾਂ ਕਿਸੇ ਸਰਕਾਰ ਕਿਤੇ ਕੰਮ ਕਰਾਉਣ ਸਿਲੰਡਰ ਲੈਣ ਚੱਲਦੇ ਆ, ਤੁਹਾਨੂੰ ਐਗਜ਼ਾਮਪਲ ਹੀ ਦਿੰਦਾ ਚਲੋ, ਵੀ ਜਿਵੇਂ ਹੁਣ ਆਪਾਂ ਸਿਲੰਡਰ ਲੈਣ ਜਾਂਦੇ ਆ ਹਨਾ, ਸਿਲੰਡਰ ਦੀ ਲਾਈਨ 'ਚ ਲੱਗੇ ਹੋਏ ਆ ਤੇ ਹੌਲੀ ਹੌਲੀ ਆਪਾਂ ਅੱਗੇ ਤੁਰੇ ਜਾਂਦੇ ਆ ਤੁਰੇ ਜਾਂਦੇ ਆ, ਆਪਣੀ ਵਾਰੀ ਆਉਂਦੀ ਆ ਨਾ, ਸਿਲੰਡਰ ਲੈ ਲੈਂਦੇ ਆ। ਉਵੇਂ ਜ਼ਿੰਦਗੀ ਦਾ ਕੰਮ ਚੱਲਦਾ ਗਾ ਵੀ ਆਪਾਂ ਜ਼ਿੰਦਗੀ ਦੇ ਵਿੱਚ ਮਿਹਨਤ ਕਰ ਰਹੇ ਆ, ਸੰਘਰਸ਼ ਕਰ ਰਹੇ ਆ ਤੇ ਆਪਾਂ ਲਾਈਨ 'ਚ ਲੱਗੇ ਹੋਏ ਆ, ਤੇ ਦਾਤੇ ਨੇ ਇੱਕ ਨਾ ਇੱਕ ਦਿਨ ਆਪਣੀ ਬਾਂਹ ਫੜ ਹੀ ਲੈਣੀ, ਇੱਕ ਨਾ ਇੱਕ ਦਿਨ ਆਪਣੀ ਵਾਰੀ ਆ ਜਾਣੀ ਆ। ਜਿਵੇਂ ਤੁਹਾਨੂੰ ਐਗਜ਼ਾਮਪਲ ਦਿੱਤੀ ਆ, ਉਵੇਂ ਟਾਈਮ ਸਭ ਦਾ ਹੀ ਆਉਂਦਾ ਹੁੰਦਾ, ਦਬੀਦਾ ਨਹੀਂ ਹੁੰਦਾ। ਬਾਕੀ ਲਵ you ਸਾਰਿਆਂ ਨੂੰ। ਕੋਈ ਨਹੀਂ, ਆਪਾਂ ਪਹੁੰਚ ਗਏ ਫੂਲੇ ਵਾਲੇ ਪੁਲ ਤੇ, ਗੱਲਾਂ ਕਰਦੇ ਕਰਦੇ ਕੋਈ ਨਹੀਂ, ਚਲੋ ਪਹੁੰਚਣ ਵਾਲੇ ਆ ਬਾਘੇ ਪੁਰਾਣੇ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਆਓ ਜੀ ਮਿੱਤਰੋ, ਪਹੁੰਚ ਗਏ ਬਾਘੇ ਵਾਲੇ, ਬਸ ਘਰ ਦੇ ਨੇੜੇ ਹੀ ਆ, ਬਸ ਨੇੜੇ ਹੀ ਪਹੁੰਚ ਗਏ, ਬਸ ਲਗਭਗ ਥੋੜ੍ਹੀ ਜਿਹੀ ਵਾਟ ਹੀ ਆ। ਖਿੱਚੀ ਆਏ ਆ, ਰੁਕ ਊਂ ਤਾਂ ਰੁਕ ਰੁਕ ਕੇ ਹੀ ਆਏ ਆ, ਮਤਲਬ ਕਿ ਵੱਡੇ ਰੋਡ ਤੇ ਮਾੜੀ ਕਰ ਲੈਂਦੇ ਸੀ ਅੱਸੀ ਕੁ ਦੇ ਨੇੜੇ ਜੇ, ਸੱਤਰ ਕੁ ਤੇ। ਤੇ ਇੱਕ ਇਹਦੇ ਲਾਏ ਪਾਏ ਵੇ ਆ ਥੋੜੇ, ਲਾਇਆਂ ਦਾ ਕਰਕੇ ਵੀ ਦਬਦੀ ਹੋਊ ਸ਼ਾਇਦ, ਬਾਕੀ ਕੀ ਕਹਿ ਸਕਦੇ ਆ। ਪਹੁੰਚਣ ਵਾਲੇ ਆ। ਉਹਦੇ ਉਹ ਜਿਹੜਾ ਸ਼ਾਇਦ ਤੁਹਾਨੂੰ ਪੈਟਰੋਲ ਪੰਪ ਦਾ ਉਹ ਬੋਰਡ ਜਿਹਾ ਦਿਖਦਾ ਐਚ ਪੀ ਦਾ, ਉਹਦੇ ਨਾਲ ਬੀਹੀ ਜੀ ਆ, ਉਹਦੇ ਚ ਲੱਕੀ ਗੋਲਡ ਸਮਿਥ ਦਾ ਬਾਈ ਦਾ ਘਰ ਆ। ਇੱਕ ਰੋਡੇ ਆ ਜਿੱਥੇ ਟਰੈਕਟਰਾਂ ਟਰੂਟਰਾਂ ਦਾ ਕੰਮ ਕਰਦੇ, ਸ਼ਾਇਦ ਉਹ ਰੋਡੇ ਆ, ਮੈਨੂੰ ਪੱਕਾ ਕਨਫਰਮ ਨਹੀਂ ਹੈਗਾ। ਹੋ ਆ ਗਿਆ ਆਪਣਾ ਘਰ ਭੈਣ ਦਾ, ਪਹੁੰਚ ਗਏ। ਆ ਇਹਨਾਂ ਦੀਆਂ ਬਾਈ ਯਾਰ ਨੇ ਆਪਣੇ ਦੁਕਾਨਾਂ ਆ ਗਈਆਂ, ਇਹ ਰੈਂਟ ਤੇ ਦਿੱਤੀਆਂ ਹੋਈਆਂ ਨੇ। ਤੇ ਟਿੱਡੀ ਫਿਰਦੀ ਆ ਖੜੀ ਆ ਕ੍ਰੈਸਟ, ਆ ਖੜੀ ਆ ਆਪਣੇ ਵਾਲੀ ਸਵਿਫਟ, ਔਰ ਅਮਲਾ ਦਾ ਗੇੜੇ ਤੇ ਗਈ ਹੋਊ, ਇੱਕ ਮਿੰਟ ਟਾਇਰ ਹੋਆ। ਤੇ ਬਾਈ ਬਾਬਾ ਟਾਈਮ ਪਹਿਲਾਂ ਲਿਆ ਸੀ ਉਦੋਂ ਮਹਾਰਾਸ਼ਟਰ ਚ, ਪਤਾ ਨਹੀਂ ਮਹਾਰਾਸ਼ਟਰ ਤੋਂ ਲੈਤੀ, ਪਤਾ ਨਹੀਂ ਕਿੱਥੋਂ ਲੈਤੀ ਸੀ। ਮਿਲੀ ਆਪਾਂ ਉਹਨਾਂ ਨੂੰ ਹੁਣ। ਤੇ ਕਿਵੇਂ ਆ ਰਹਿਮਤ? ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਨਾਮ ਮਾਮੂ ਆ ਗਿਆ। ਕੀ ਹਾਲ?
ਹੋਰ ਠੀਕ ਹੋ ਜੀ?
ਵਧੀਆ।
ਆ ਗਏ ਘਰੇ, ਭੈਣ ਆ ਗਈ, ਇੱਕ ਮਿੰਟ ਖੜ ਜਾ ਹੁਣ। ਇਹ ਅੰਦਰ
ਰਾਏ ਕੌਣ ਆ ਗਿਆ ਵੇ?
ਇਹ ਚਿੱਟੀ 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 ਸਤਿ ਸ਼੍ਰੀ ਅਕਾਲ, ਕਿਵੇਂ ਆ? ਠੀਕ ਆ? ਠੀਕ ਆ। ਅਰੇ ਦੀਦੀ ਨੂੰ ਤਾਂ ਕੀ ਖਾਣਾ? ਹੈਲੋ, ਕਿਵੇਂ ਲਾ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਮੁੰਡਾ ਵੀ ਬਲੌਗਿੰਗ ਕਰਦਾ, ਇਹਨੂੰ ਵੀ ਕਰ ਲਓ ਫੋਲੋ ਸਾਰੇ।
ਇਹ ਤਾਂ ਬਣਾ ਕੇ ਆਇਆ ਯਾਰ।
ਨਾ ਗਿਆ ਕੋਈ ਚੱਕਰ ਨਹੀਂ, ਫੇਰ ਕੀ ਆ, ਨਾ ਕੇ ਆਇਆ ਭਾਈ ਸਾਡੇ। ਪਿੰਨੀਆਂ ਖਾ ਲਾ ਟੇਡੀ, ਪਿੰਨੀਆਂ ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਨਹੀਂ।
ਕਿਉਂ ਨਹੀਂ ਖਾਣੀਆਂ?
ਰਹਿਮਤ ਪਿੰਨੀ ਖਾਊਗੀ?
ਖਾਊਗੀ।
ਕਿਵੇਂ ਖਾਊਗੀ?
ਪਹਿਲਾਂ ਦੱਸ ਕਿਵੇਂ ਖਾਊਗੀ?
ਕਿਹੜੇ ਮੂੰਹ ਨਾਲ ਖਾਊਗੀ?
ਕਿਵੇਂ ਖਾਊਗੀ?
ਕਿਹੜੇ ਮੂੰਹ ਨਾਲ?
ਕਿਵੇਂ ਸੰਗੀ ਜਾਂਦੀ ਹੈ, ਪਤਾ ਇਹਨੂੰ ਵੀ ਕੈਮਰਾ ਚੱਲਦਾ।
ਪਤਾ ਨਹੀਂ। ਆ ਮੁਖਾ।
ਆਹ ਟਰੈਕਟਰ ਤਿਆਰ ਕਰਿਆ ਮੁੰਡੇ ਨੇ ਬਈ, ਭਾਣਜਾ ਸਾਡਾ ਲਵਦੀਪ ਗੇਮਰਜ YouTube channel, ਇਹਨੂੰ ਸਬਸਕ੍ਰਾਈਬ ਕਰ ਲਓ। ਇਹ ਸਰਹੰਦ ਨੂੰ ਲੈ ਕੇ ਜਾਣਾ ਕਹਿੰਦੇ।
ਟਾਇਰ ਵਾਲੇ ਚੌੜੇ ਪਾ
ਜੇ ਕਿਸੇ ਨੇ ਜਾਣਾ ਹੋਇਆ ਤਾਂ ਜ਼ਰੂਰ ਕੰਟੈਕਟ ਕਰਿਓ, ਡਿਸਕ੍ਰਿਪਸ਼ਨ 'ਚ ਨੰਬਰ ਪਾਉਂਗਾ। ਇਹਦੇ ਬੂਫਰ ਫਿੱਟ ਕਰਨੇ ਆ, ਮਗਰਲੇ ਟਾਇਰ ਥੋੜੇ ਵੱਧ ਚੌੜੇ ਕਰਤੇ, ਰਾਹ 'ਚ ਰੋਕਣਗੇ ਇਹਨੂੰ। ਆਹ ਮੁੰਡੇ ਨੇ ਬਣਾਇਆ, ਫ੍ਰੀ ਫਾਇਰ ਚੈਂਪੀਅਨ ਆ ਇਹ।
ਇੱਕ ਟਰਾਲਾ ਵੱਡਾ ਸੰਗਤ ਥੋੜੀ ਆ ਜੇ।
ਟਰਾਲਾ ਬੜਾ ਵੱਡਾ ਹੈ, ਛੱਤ ਪਾਉਣ ਵਾਲੀ ਹੈ ਟਰਾਲੇ ਦੇ।
ਹੂੰ।
ਝੰਡਾ ਕਾਲਾ ਲਾਤਾ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ।
ਹਾਂ, ਇਹ ਬਿੱਲੀ ਨੇ ਜਾਣਾ ਤੇ ਰਹਿਮਤ ਬਿੱਲੀ ਨੇ ਹਨਾ ਜਾਣਾ ਪੁੱਤ, ਜਾਂ ਇਹਤੇ ਬਹਿ ਕੇ ਜਾਏਂਗੇ, ਇਹਤੇ ਬਹਿ ਕੇ। ਡਿੱਡੀ ਹੈ ਡਿੱਡੀ, ਉਹ ਡਿੱਡੀ, ਤੇਰੇ ਤਾਂ ਵਾਲ ਹੀ ਖਿੰਡੀ ਜਾਂਦੇ, ਤੇਰੇ ਝਾਕ ਤੇਰੇ ਵਾਲ ਖਿੰਡੀ ਜਾਂਦੇ ਆ। ਹੂੰ ਵਾਲ ਖਿੰਡਾਈ ਨਹੀਂ ਆ।
ਤੇ ਸੀਟ ਵੀ ਡਰਾਈਵਰ ਦੀ ਸੀਟ।
ਹਾਂ ਹਾਂ, ਸੀਟ ਸੀਟ ਮੰਜਾ ਕੁਰਸੀ ਡਾ ਕੇ ਲੈ ਕੇ ਜਾਊ, ਸੀਟ ਰਹਿ ਗਈ ਡਰਾਈਵਰ ਦੀ।
ਸੀਟ ਅਜੇ ਲਾਉਣੀ ਹੈ ਨਾ, ਤਿਆਰ ਹੋਈ ਜਾਂਦਾ ਇਹ ਤਾਂ ਅਗਲੇ ਸਾਲ ਤੱਕ ਹੋ ਜਾਊਗਾ,
ਹਾਂ, ਤਿਆਰ ਤਿਆਰੀ ਕਰੀ ਜਾਂਦਾ ਨਾ, ਕਰ ਦੂਗਾ ਮੁੰਡਾ ਤਿਆਰ ਹਾਂ, ਛੱਬੀ ਤੱਕ ਕਰ।
ਛੱਬੀ ਤੱਕ।
ਕਿ- ਕਿੰਨੀ ਤਰੀਕ ਹੋ ਗਈ ਅੱਜ?
ਪੱਚੀ।
ਹਾਂ, ਪੱਚੀ, ਬਾ ਕੱਲ੍ਹ ਨੂੰ ਤਿਆਰ ਹੋ ਜਾਊਗਾ ਤੇ ਸਤਾਈ ਤਰੀਕ ਨੂੰ ਜਾਣਾ ਹਨਾ।
ਹੂੰ।
ਠੀਕ ਆ।
ਅੱਛਾ, ਮੈਂ ਕਿਹਾ ਦੋ ਹਜ਼ਾਰ ਛੱਬੀ ਦੀ ਗੱਲ ਕਰਦਾ।
ਤੇ ਇਹ ਟਰੈਕਟਰ ਕਿਹੜਾ ਕੋਈ ਰੰਗ ਜੇ ਤੈਨੂੰ ਪਤਾ ਲੱਗਦਾ ਤਾਂ ਹੈ ਨਹੀਂ।
ਹੂੰ, ਇਹ ਸੱਤ ਸੌ ਚੁਤਾਲੀ ਆ।
ਸ਼ੋ ਜੀ ਤਾਂ ਸ਼ੋ ਜੀ ਤਾਂ ਜੌਂਡੀਅਰ ਦੀ ਲੱਗਦੀ ਆ।
ਇਹ ਲੋਕੀ ਦੱਸਣਗੇ ਕਮੈਂਟਾਂ 'ਚ।
ਆਪ ਹੀ ਦੱਸਣਗੇ ਲੋਕ ਦੇਖ ਕੇ ਵੀ ਕਿਹੜਾ ਟਰੈਕਟਰ ਲੱਗਦਾ। ਸ਼ਾਇਦ ਟੇਢਾ ਜਿਹਾ ਕਰਕੇ ਇੱਧਰ ਨੂੰ ਕਰ ਦਿੰਨੇ ਬੇਸ ਜੀ। ਲੈ ਦੇਖੀ ਤਾਰ ਨਾ ਪੱਟੀ ਜਾਵੇ, ਉਹ ਚੰਬੜ ਨਾ ਜਾਵੇ ਸਪੀਕਰ ਦੇ ਨਾਲ ਇਹਨੂੰ।
ਆ ਨਹੀਂ।
ਚੰਬਕ। ਛੋਟਾ ਜਿਹਾ ਬੈਗ ਹੈਗਾ ਤਾਂ ਧਰਿਆ ਜਾਊਗਾ ਕੋਈ? ਹੈਗਾ ਛੋਟਾ ਬੈਗ ਕੋਈ? ਉਹ ਕੱਟੀ ਆਜੂ।
ਰਾਜਾ ਫੜਾਈ ਬੈਗ।
ਰੇ ਫੜਾਈ ਪੁੱਤ ਬੈਗ। ਸ਼ਾਇਦ ਫਸ ਜੇ।
ਕਿੱਧਰ ਪਾਵਾਂ?
ਇੱਧਰਲੀ ਸਾਈਡ ਦੇਖ ਕੇ ਜੇ ਪਾ ਦੋ ਸਪੀਕਰ ਦੇ ਥੱਲੋਂ ਜੀ। ਆ ਜਾਊਗਾ। ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ।
ਕਰਤਾ ਸੀ।
ਮੈਨੂੰ ਰੰਗ ਹੀ
ਇਹ ਆਪਣੀ, ਇਹ ਵੀ ਆਪਣੀ ਆ। ਗੱਡੀਆਂ ਬਥੇਰੀਆਂ। ਹਾਂਜੀ,
ਆ ਫਰਸ਼ ਵੀ ਆਪਾਂ ਨਵੀਂ ਲਾਈ ਆ।
ਆ ਮਸ਼ਹੂਰੀ ਕਰ ਦਿੰਦੇ ਫਰਸ਼। ਫਰਸ਼ ਲਵਾਉਣ ਲਈ ਸੰਪਰਕ ਕਰੋ ਲਖਵਿੰਦਰ ਢੂਲਾ ਸਟੋਰ।
ਇਹ ਟੋਆ ਪੈ ਗਿਆ ਸੀ, ਫਿਰ ਮੈਂ ਕੱਲ ਪੱਟ ਕੇ ਸਾਰੀ ਨਵੀਂ ਲਾਤੀ, ਹੁਣ ਪਾਣੀ ਖੜਦਾ ਨਹੀਂ ਪੂਰਾ ਵੀ।
ਖੇਲ ਚ ਕਰਤਾ ਹੈ, ਕਲੀ ਕਰੀ ਆ ਕਿ ਦੂਜਾ ਪੇਂਟ
ਨਾ ਨੂੰ
ਨਹੀਂ ਨਹੀਂ, ਰੰਗ ਇਹ ਪੱਕਾ ਓਏ ਪਿਓਰ, ਪੰਜ ਸਾਲ ਦੀ ਗਾਰੰਟੀ ਵਾਲਾ,
ਕਰਿਆ? ਆਹ ਦੇਖ ਲਓ, ਪੰਜ ਸਾਲ ਦੀ ਗਾਰੰਟੀ ਵਾਲਾ ਭਾਈ ਰੰਗ ਕਰਤਾ।
ਚੱਲ ਕਰ ਮੇਰੇ ਨਹਾਉਣ ਨੂੰ ਵਧੀਆ ਬਣ ਗਿਆ।
ਨਾ ਜਲਕ ਲੱਗੇ।
ਆ ਬੈਠੀ ਰਹਿਮਤ ਦੀ ਬੇਬੀ ਬਫੈਲੋ। ਆ ਕਿੱਡੀ ਤਾਂ ਹੋ ਗਈ ਬਫੈਲੋ ਤੇਰੀ ਰਹਿਮਤ? ਓਏ ਰਹਿਮਤ, ਰਹਿ ਰਹਿਮਤ, ਓਏ ਡਿਗਰੀ ਟਿਗਰੀ, ਆ ਤੇਰੀ ਬਫੈਲੋ ਕਿੱਡੀ ਤਾਂ ਹੋ ਗਈ।
ਰਹਿਮਤ ਨੂੰ ਵੀ ਲੈ ਜਾ ਨਾਲ, ਲੈ ਜਾ। ਚੱਲ ਬੈਠ, ਇਹਨੂੰ ਗੱਡੀ 'ਚ ਪਾਓ, ਖੜੀਓ, ਇਹਨੂੰ ਵੀ ਗੱਡੀ 'ਚ ਪਾਓ, ਲੈ ਜਾਣਾ ਨਾਲ, ਲੈ ਕੇ ਜਾਣਾ।
ਲੈ ਜਾਣਾ, ਲੈ ਜਾਣਾ, ਚੱਕ ਕਿਤੇ ਬਿਠਾਏਂਗੇ?
ਹਾਂ, ਉਹ ਗੱਡੀ ਕੱਟੀ ਨੂੰ ਕਿੱਥੇ ਪਾਏਂਗੀ? ਉੱਥੇ ਵਿੱਚ ਪਾ ਦੇ ਵਿੱਚ ਗੱਡੀ ਨੂੰ।
ਹਾਂ,
ਓਕੇ,
ਡਿੱਗੀ 'ਚ ਬਿਠਾ ਲੈਂਦੇ ਆ, ਲੈ ਜਾਣੀ ਆ ਤਾਂ ਲੈ ਚੱਲਦੇ ਆ। ਕਰ ਲਈ ਸਟਾਰਟ ਮੰਟੇਰੋ?
ਮੈਂ ਉਹ ਬੈਟਰੀ ਫੇਰ ਉਹ ਹੋ ਗਈ, ਉਹ ਲਾ ਕੇ ਰੱਖ,
ਹੁਣ ਚੱਲਦੀ ਆ।
ਬੈਟਰੀ ਸੌਂ ਗਈ ਆ, ਲਿਆ ਜੀ ਵੇਖ ਜੀ ਵਾਪਸ ਹੈ
ਬੈਟਰੀ ਸੌਂ ਗਈ ਉਹ ਇਹਦੀ। ਹਾਂ, ਉਹ ਮੈਂ ਸਪੀਕਰ ਇੱਕ ਕੱਢ ਕੇ, ਸਪੀਕਰ ਇੱਕ ਉਹਨੂੰ ਕਰਕੇ ਪੂਰੀ ਬੰਦ ਨਹੀਂ ਤਾਂ ਜੇ ਦੋਨੇ ਸਪੀਕਰ ਫਿਰ ਬਹੁਤ ਬੰਦ ਹੀ
ਪਹਿਲਾਂ ਲੈ ਕੇ ਗਿਆ ਸੀ ਨਾ ਕੋਈ, ਉਹ ਫਿਰ ਇੱਥੋਂ ਹੁਣ ਉਹ ਬਾਹਰ ਨਿਕਲ ਜਾਂਦੀ ਨਾ ਹਵਾ ਜਿਹੜੀ।
ਬਾਹਰ ਨਿਕਲਦੀ। ਹਾਂ, ਜਾਂ ਇਹਦੇ ਉੱਤੇ ਕੋਈ ਚੀਜ਼ ਕੱਸ ਦੇ, ਜਾਂ ਇੱਕ ਲਿਆ ਕੇ ਪੁਰਾਣਾ ਸਪੀਕਰ।
ਇੰਡੋ ਦਾ ਮਿਲ ਜੂਗਾ, ਪਾਈਨਰ ਦਾ ਕਹ ਦੇ, ਪਾਈਨਰ ਦਾ ਬੂਫਰ।
ਨਹੀਂ, ਮਤਲਬ ਪਿਆ ਅੰਦਰ ਇਹਦੇ ਸਪੀਕਰ ਹੈਗਾ ਕਿਤੇ ਕਿਤੇ ਨਾ ਕਿਤੇ ਪਿਆ।
ਆ ਖੜੀ ਆ ਕ੍ਰਿਸਟਾ, ਟੂਰਾਂ ਲਈ ਸੰਪਰਕ ਕਰੋ। ਕਿੰਨਾ ਨੰਬਰ ਜਿਹਾ ਸੀਗਾ? ਸੱਤ ਸੌ ਕਿੰਨਾ?
ਦਸ ਨੱਬੇ ਛਿਆਨਵੇਂ ਚਾਰ ਚੁਰਾਸੀ, ਛਿਆਨਵੇਂ ਚਾਰ ਚੁਰਾਸੀ।
ਸੱਤ ਸੌ ਨੱਬੇ ਸੱਤ ਸੌ ਨੱਬੇ ਛਿਆਨਵੇਂ ਚਾਰ ਚੁਰਾਸੀ।
ਉਹਨੇ ਚਾਰ ਚੁਰਾਸੀ ਹੈ।
ਡਿਸਕ੍ਰਿਪਸ਼ਨ 'ਚ ਚੈੱਕ ਕਰਿਓ, ਟੂਰਾਂ ਤੇ ਦਿੱਲੀ ਲਈ ਸੰਪਰਕ ਕਰੋ। ਆਲਟੋਆਂ ਤੇ ਬੜਾ ਪੰਗਾ ਇਹ, ਮੜੀ ਚਾਬੀ ਵਿੱਚ ਰਹਿ ਗਈ, ਨਾਲ ਦੀ ਨਾਲ ਲੌਕ।
ਆਹੋ,
ਕਿਹੜਾ ਜੀਵਨ ਵਰਗੇ ਨੇ ਐਂ ਕਰਿਆ, ਰਾਤ ਨੂੰ ਆਏ ਹਨੇਰੇ ਹੋਏ, ਹਵਾ ਚੱਲਦੀ ਸੀ, ਸਟਾਰਟ ਖੜੀ ਗੱਡੀ, ਐ ਟਾਕੀ ਖੋਲ ਕੇ ਗੇਟ ਖੋਲਣ ਲੱਗ ਗਿਆ, ਲੱਗ ਗਿਆ ਲੌਕ।
ਲੋਕ ਲੱਗ ਗਿਆ
ਤੇ ਤੜਕੇ ਟੈਂਕੀ ਭਰੀ ਵੀ ਸੀ ਤੇਲ ਦੀ, ਸਾਰੀ ਰਾਤ ਸਟਾਰਟ ਖੜੀ ਰਹੀ, ਸਾਰੀ ਰਾਤ ਬੰਦ ਹੀ।
ਸਾਰੀ ਖੜੀ ਰਹੀ।
ਮਿਸਤਰੀ ਨੂੰ ਫੋਨ ਲਾਇਆ ਵੀ ਸਾਡੀ ਗੱਡੀ ਲੌਕ ਹੋ ਗਈ ਹੈ ਨਾ, ਵੀ ਤੂੰ ਆ ਜਾ। ਤੇ ਉਹ ਕਹਿੰਦਾ ਤੁਸੀਂ ਮੇਰੇ ਗੱਡੀ ਮੇਰੇ ਕੋਲੇ ਕਹਿੰਦਾ ਗੱਡੀ ਲਿਆਓ, ਕਹਿੰਦਾ ਮੈਂ ਫੇਰ ਘਰ ਤੋਂ ਮੈਂ ਜੀਵਨ ਕਹਿੰਦਾ ਜੱਬੜਾ ਕੰਮ ਤਾਂ ਉਹੀ ਹੈ, ਕਹਿੰਦਾ ਗੱਡੀ ਲੈ ਕੇ ਕਿਵੇਂ ਆਈ ਹੈ, ਲੌਕ ਹੋ ਗਈ।
ਮੈਂ ਗੱਲ ਤਾਂ ਗੱਡੀ ਲਪਾਓ। ਉਹ ਨਹੀਂ, ਜਿਹੜੀਆਂ ਹੁਣ ਨਵੀਆਂ ਕਾਰਾਂ ਸਵਿਫਟ, ਉਹਨਾਂ ਦੇ ਜਦੋਂ ਜਦੋਂ ਸਪੀਡ ਵੀਹ ਤੇ ਤੀਹ ਤੇ ਜਾਂਦੀ ਹੈ ਉਦੋਂ ਨਾ ਹੁੰਦੀਆਂ, ਇਹ ਪੁਰਾਣੀਆਂ ਜਿਵੇਂ ਪਹਿਲਾਂ ਹੋ ਜਾਂਦੀਆਂ।
ਹਾਂਜੀ, ਇਹ ਹੁਣ ਪੈਟਰੋਲ ਗੱਡੀ ਕਿਤੇ ਚਲਾਈ ਨਹੀਂ, ਆਲਟੋ ਉਲਟੋ ਦਬਦਵੀਂ ਵਾਲੀਆਂ ਤੋੜਨੀ ਬਹੁਤ ਔਖੀ ਹੁੰਦੀ। ਨੈਣੋ ਜੀ ਤੇ ਤਾਂ ਹੱਥ ਟਿਕਿਆ ਵਾ। ਚਲੋ ਠੀਕ ਆ ਜੀ ਫਿਰ, ਓਕੇ ਜੀ, ਬਾਏ।
ਰਹਿਮਤ ਬਾਏ। ਓਕੇ ਰਹਿਮਤ ਬਾਏ।
ਠੀਕ ਆ ਦੀਦੀ, ਸਤਿ ਸ਼੍ਰੀ ਅਕਾਲ।
ਉਹ ਤੇਰੇ ਏਅਰਪੋਰਟ ਕੱਢ ਲਿਆਉਣੇ ਰਹਿਮਤ
ਲਾਲਾ ਕੰਨਾਂ 'ਚ
ਵਾਹ ਨਾ ਅੰਦਰ ਮੈਨੂੰ।
ਸਾਹ ਵੀ ਨਾ ਲਈ ਕੰਨਾਂ 'ਚ। ਡੈਂਗੜ ਡੈਂਗੜ ਸੁਣਦੇ ਹੁੰਦੇ ਤੁਸੀਂ? ਕੀ ਹੋ ਗਿਆ?
ਵੀ ਤੁਸੀਂ ਕਾਹਤੋਂ ਚੱਲੇ ਹੋ ਨਾਲ?
ਕੌਣ? ਮੰਮਾ? ਮੰਮਾ ਨੂੰ ਤਾਂ ਰਾਹ 'ਚ ਛੱਡਣਾ, ਇਹ ਮੰਮਾ ਨਹੀਂ ਜਾਂਦੇ, ਮੰਮਾ ਨੇ ਤਾਂ ਇੱਥੇ ਰਹਿ ਉੱਤਰ ਜਾਣਾ ਰਾਹ 'ਚ। ਕਹਿੰਦਾ ਮੰਮਾ ਨੂੰ ਨਾਲ ਨਾਲ ਲੈ ਕੇ ਜਾਓ, ਟਿੱਡਾ ਜਾ। ਬਾਈ ਜੀ।
ਬਾਏ ਰਵੀ, ਬਾਏ ਬਾਏ।
ਆ ਜਾ ਤੂੰ ਵੀ ਆ ਜਾ, ਛੁੱਟੀਆਂ ਤੈਨੂੰ, ਆ ਜਾ ਤੂੰ ਵੀ ਨਾਲ ਹੀ।
ਹੁਣ ਤੂੰ ਚਲਾ ਲੈਂਦੀ ਗੱਡੀ ਅਸੀਂ? ਪਹਿਲਾਂ ਸਿੱਖ ਤਾਂ ਲਈ ਸੀ ਆਪਣੀ ਆਲਟੋ ਦੇ।
ਕਿਤੇ ਨਾ ਕਿਤੇ ਤਾਈ ਨੂੰ ਬਾਏ ਕਰ ਦੇਣਾ।
ਤਾਈ ਨੂੰ ਵਾਏ ਕਰਦੀ ਹੈ।
ਬਾਏ ਕਰਦੇ।
ਸ਼ੀਸ਼ਾ ਖੋਲ ਲੋ ਜਾਂ ਟਾਕੀ ਖੋਲ ਲੋ। ਬਾਈ ਜੀ ਓਕੇ ਜੀ।
ਬਾਈ ਜੀ, ਬਾਈ ਹੈਲੋ। ਆਇਆ ਆਇਆ ਆਇਆ, ਮੇਥੋਂ ਬਹੁਤ ਡਰਦੀ ਇਹ। ਕਿਹੜਾ ਤੈਨੂੰ ਰੋਡ ਮੁੜਨਾ?
ਹਾਏ ਨਾ ਆਈ ਵਾਪਸ ਨਿਹਾਲੇ ਵਾਲਾ, ਨਿਹਾਲੇ ਵਾਲਾ ਹਿੰਮਤਪੁਰਾ ਮੱਝੂ ਕੇ ਭਦੌੜ। ਓਕੇ ਸਰ, ਬਾਈ ਜੀ।
ਚਾਚੂ, ਚਾਚੂ ਆ ਗਿਆ ਨਾਨੀ ਪਿੰਡ,
ਆ ਗਿਆ ਆਪਣਾ ਘਰ, ਨਾਨੀ ਘਰ ਆ ਗਿਆ।
ਆ ਗਿਆ ਨਾਨੀ ਪਿੰਡ, ਆ ਗਿਆ ਨਾਨੀ ਪਿੰਡ।
ਮੈਂ ਖੋਲ ਕੇ ਆਵਾਂ
ਆ।
ਜਦੋਂ ਨੂੰ ਮੰਮੀ ਨੇ ਆਉਣਾ ਵਿਚਾਰੀ ਨੇ। ਆਏ ਹਾਏ, ਆ ਗਏ ਘਰੇ ਭਾਈ ਓਏ, ਭੈਣ ਵਰਗੇ ਨੂੰ ਲੈ ਕੇ ਆ ਗਈ ਮੰਮੀ। ਮੰਮੀ ਦਾ ਟੱਟੂ ਆ ਗਿਆ। ਹਾਂਜੀ ਦੋਸਤੋ, ਆ ਗਏ ਸੀਗੇ ਘਰੇ। ਘਰੋਂ ਬਸ ਮੈਂ ਗੱਡੀ ਤਾਂ ਧੋਤੀ ਨਹੀਂ, ਧੋਣੀ ਸੀਗੀ ਵੈਸੇ। ਉਹ ਬਾਈਕ ਜਿਹੜਾ ਆਪਣੇ ਯਾਰ ਦੋਸਤ ਦੀ ਗੱਡੀ ਆ, ਵਰਕਸ਼ਾਪ 'ਚ ਕੰਮ ਕਰਦਾ, ਉਹ ਕਹਿੰਦਾ ਮੈਂ ਜਾਣਾਗਾ। ਮੈਂ ਚੱਲ ਕਿਤੇ ਫੇਰ ਧੋ ਦਿਆਂਗੇ, ਆਪਣਾ ਕੰਪਰੈਸਰ ਜਿਹਾ ਲਿਆਂਦਾ ਵਾ ਗੱਡੀ ਧੋਣ ਨੂੰ, ਤਾਂ ਕਰਕੇ ਮੈਂ ਚੱਲ ਮੈਂ ਧੋ। ਉਹ ਤੜਕੇ ਤਾਂ ਮੈਂ ਉਹਨੂੰ ਕਹਿਤਾ ਸੀਗਾ, ਉਹ ਕਹਿੰਦਾ ਮੈਨੂੰ ਕਹਿੰਦਾ ਕੱਪੜਾ ਜਿਹਾ ਮਾਰ ਲਈ ਗੱਡੀ ਤੇ। ਮੈਂ ਚੱਲ ਕੋਈ ਨਹੀਂ, ਮੈਂ ਧੋਈ ਦਊਂਗਾ ਆ ਕੇ। ਉਹ ਚੱਲੀ ਜਾਂਦੀ ਆ ਪਟੇ ਵਾਲੀ ਮਸ਼ੀਨ ਮਿੱਟੀ ਵਾਲੀ, ਇਹ ਵੀ ਬਥੇਰਾ ਟਾਈਮ ਚਲਾਈ ਆ ਮੈਂ, ਘੱਟੋ ਘੱਟ ਨਾ ਵਾਲਾ ਤਿੰਨ ਚਾਰ ਸਾਲ ਇਹਦੇ ਤੇ ਵੀ ਚਲਾਈ ਆ, ਇਹ ਵੀ ਚਲਾਈ ਆ। ਮਾਲਕ ਦੀ ਕਿਰਪਾ ਨਾਲ ਮਸ਼ੀਨਰੀ ਤਾਂ ਬਥੇਰੀ ਚਲਾਈ ਆ ਆਪਾਂ। ਤੇ ਕੰਧ ਕੱਢੀ ਜਾਂਦੇ ਸਕੂਲ ਵਾਲੇ ਨਵੀਂ, ਉਹ ਫਿਰਦਾ ਆਂਟੀ ਦਾ ਮੁੰਡਾ ਪ੍ਰਗਟ। ਤੇ ਦੂਜੇ ਨੰਬਰ ਤੇ ਆ ਗਿਆ ਜੀਸੀਬੀ ਵੀ ਚਲਾਈ ਆ ਮੈਂ ਸਾਲ ਭਰ ਵਾਂਗੂ, ਕੰਬਾਈਨ ਵੀ ਚਲਾਈ ਆ। ਹਾਂ ਕਿਵੇਂ ਆ, ਠੀਕ ਆ? ਤਾਂ ਚੱਲ ਇਹਦੇ ਸ਼ੀਸ਼ਿਆਂ ਦਾ ਪੰਗਾ ਇੱਕ ਤਾਂ ਬੰਦ ਹੀ ਹੋ ਗਈ। ਕਿਉਂ ਕਿਵੇਂ ਆ?
ਠੀਕ ਆ, ਲਿਆਂਦੀ ਇਹ?
ਨਾ ਨਾ, ਇਹ ਤਾਂ ਲੇਬਰ ਵਾਲੇ ਦੀ ਯਾਰ ਆਪਣੀ ਗੱਡੀ ਇੱਕ ਤਾਂ ਬਾਈ ਕੋਲੇ ਆ, ਬਾਘੇ ਪੁਰਾਣੇ ਵਾਲੇ ਕੋਲੇ, ਤੇ ਬਲੈਰੋ ਜੀ ਦਾ ਇੰਜਨ ਲੌਕ ਹੋਇਆ ਵਾ, ਤੇ ਦੂਜੀ ਜੀ ਉਹ ਲੈ ਕੇ ਗਿਆ, ਨੈਣੋ ਮੈਂ ਉਹ ਨਹੀਂ ਲੈ ਕੇ ਗਿਆ ਬਾਹਲੀ ਬਾਟ।
ਅੱਛਾ, ਹੂੰ, ਠੀਕ ਹੈ।
ਹੂੰ ਦੇਖਦਾ ਹੁੰਦਾ ਹੈ ਨਾ ਬਾ ਚਾਹ ਹੁਣੀ ਪੀ ਕੇ ਤੁਰਿਆ ਸੀ ਘਰੋਂ ਮੈਂ।
ਮੈਂ ਚਾਹ ਬਣਾ ਲੈਣੇ। ਠੀਕ।
ਆ ਵੀਡੀਓ ਦੇਖਿਆ ਕਰ ਆਪਣੇ, ਆਪਾਂ ਬਲੌਗ ਹੀ ਸਟਾਰਟ ਕਰਤੀ।
ਅੱਛਾ,
ਹਾਂ ਤੈਨੂੰ ਮੈਂ ਭੇਜ ਲਿੰਕ ਭੇਜੂੰਗਾ ਤੈਨੂੰ ਮੈਂ, ਫੋਲੋ ਕਰ ਲਈ, ਸਬਸਕ੍ਰਾਈਬ ਸਹਿ ਤੋਂ ਕਰਾ ਲਈ ਚੰਗਾ।
ਠੀਕ ਹੈ, ਕੋਈ ਨਾ ਕੋਈ ਨਾ।
ਹਾਂ ਚੱਲ ਠੀਕ ਆ, ਓਕੇ, ਮਿਲਦੇ ਆ। ਇਹ ਆਪਣੀ ਆਂਟੀ ਦਾ ਮੁੰਡਾ ਗਾ, ਪਹਿਲਾਂ ਇਹਨਾਂ ਦਾ ਘਰ ਪਿੰਡ ਹੁੰਦਾ ਸੀਗਾ ਤੇ ਹੁਣ ਇਹ ਆ ਗਏ ਆਪਣੇ ਖੇਤ। ਆਹ ਆਹ ਘਰ ਇਹਨਾਂ ਦਾ, ਵਧੀਆ ਲਿਹਾਜ਼ ਆਪਣੀ ਬਹੁਤ ਬਣਦੀ ਇਹਨਾਂ ਨਾਲ, ਘਰ ਵਾਲੀ ਗੱਲ ਆ ਯਾਰ, ਆਪਾਂ ਹਰੇਕ ਨਾਲ ਬਣਾ ਕੇ ਰੱਖੀ ਦੇ ਆ, ਵਿੱਚ ਬੰਦੇ ਹੁੰਦੇ ਆਪ ਵਿਗਾੜਨ ਵਾਲੀ।
ਉਹ ਤਾਂ ਫਿਰ ਉਹਨਾਂ ਦੀ ਗਲਤੀ ਆ। ਆਪਾਂ ਕਦੇ ਯਾਰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ? ਆਪਾਂ ਵਿਗਾੜਦੇ ਨਹੀਂ ਕਿਸੇ ਨਾਲ, ਹਮੇਸ਼ਾ ਹਰੇਕ ਨਾਲ ਬਣਾ ਕੇ ਰੱਖਦੇ ਆ, ਪਿਆਰ ਰੱਖੀਦਾ। ਇਹ ਬੰਦਾ ਇਹੋ ਜਿਹਾ ਦੇਖ ਲਾ ਥੋੜਾ ਕਹਿੰਦਾ ਲੈ ਜਾ। ਜੇ ਮੈਂ ਹੁਣ ਮੈਂ ਮੰਨ ਕੇ ਚੱਲ ਟਰਾਲਾ ਮੰਗ ਲਾਂ ਕੱਲਾ ਹਨਾ, ਮੈਨੂੰ ਕਹਿੰਦਾ ਵੀ ਜੇ ਤੂੰ ਟਰੈਕਟਰ ਵੀ ਲੈ ਜਾਣਾ ਹਨਾ, ਟਰਾਲੇ ਦੇ ਨਾਲ ਟਰੈਕਟਰ ਵੀ ਲੈ ਜਾ, ਕਹਿੰਦਾ ਵੀ ਤੂੰ ਕਿੱਥੇ ਟਰੈਕਟਰ ਹੋਰ ਕਿਸੇ ਦਾ ਮੰਗੇਗਾ, ਵੀ ਆਪਣੇ ਕੋਲ ਟਰੈਕਟਰ ਹੈ ਨਹੀਂ, ਆਪਾਂ ਕਿਹੜਾ ਖੇਤੀ ਖੇਤੀ ਦਾ ਕੰਮ ਕਰਦੇ ਆ। ਮੈਨੂੰ ਕਹਿ ਦਿੰਦਾ ਵੀ ਤੂੰ ਟਰੈਕਟਰ ਵੀ ਲੈ ਜਾ ਮੇਰੇ ਵਾਲਾ, ਐਂ ਕਹਿ ਦਿੰਦਾ ਬੰਦਾ। ਦੇਖ ਲੈ ਵੀ ਆਪਣੇ ਲਿਹਾਜੀ ਦਵਿੰਦਰ ਨੇ, ਤਾਂ ਤੁਸੀਂ ਜਾਣਦੇ ਹੋਵੋਗੇ, ਤੁਹਾਨੂੰ ਦਿਖਾਇਆ ਤਾਂ ਸੀ ਬੰਤ ਬੰਤ ਪ੍ਰਧਾਨ, ਉਹਨੇ ਮੰਨ ਕੇ ਚੱਲ ਉੱਥੇ ਜਾਣਾ ਸੀਗਾ, ਕੀ ਕਹਿੰਦੇ ਹੁੰਦੇ ਆ, ਤਖਤਪੁਰੇ ਮੇਲੇ ਤੇ। ਉਦੋਂ ਇਹਨੇ ਟਰਾਲਾ, ਉਹ ਕਹਿੰਦਾ ਯਾਰ ਮੈਨੂੰ ਟਰਾਲੇ ਦਾ ਹੱਲ ਕਰਕੇ ਦੇ ਬਾਈ ਆਣ ਕੇ। ਤੇ ਮੈਂ ਕਹਿੰਦਾ, ਮੈਂ ਕਿਹਾ ਕੋਈ ਚੱਕਰ ਨਹੀਂ। ਮੈਂ ਇਹਨੂੰ ਫੋਨ ਲਾਇਆ, ਮੈਨੂੰ ਕਹਿੰਦਾ, ਮੈਂ ਕਿਹਾ ਬਾਈ ਯਾਰ ਬਾਈ ਆਣ ਕੇ ਬਈ ਪ੍ਰਗਟ ਆਹ ਗੱਲ ਕਰਕੇ ਵੀ ਐਂ ਟਰਾਲਾ ਚਾਹੀਦਾ। ਕਹਿੰਦਾ ਲੈ ਜਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ। ਤੇ ਫਿਰ ਆਪਾਂ ਵੀ ਬਾਈ ਪਿੱਠ ਨਹੀਂ ਦਿਖਾਉਂਦੇ ਕਦੇ ਇਹਨੂੰ ਬੰਦੇ ਨੂੰ। ਜਦੋਂ ਇਹ ਗੱਡੀ ਗੁੱਡੀ ਮੰਗਦਾ ਵਿਚਾਰੇ ਨੂੰ, ਇਹਨੂੰ ਹਜੇ ਚਲਾਉਣੀ ਘੱਟ ਆਉਂਦੀ ਆ, ਇਹ ਕਹਿੰਦਾ ਮੇਰੇ ਨਾਲ ਚੱਲ, ਰਿਸ਼ਤੇ ਰੁਸ਼ਤੇਦਾਰੀ 'ਚ ਜਾਣਾ ਹੁੰਦਾ, ਆਪਾਂ ਵੀ ਜਵਾਬ ਨਹੀਂ ਦਿੰਦੇ, ਗੱਡੀ ਲੈ ਜਾਈਦੀ, ਆਪਾਂ ਨਾਲ ਜਾ ਵੜਦੇ। ਚੱਲ ਜਦੋਂ ਇਹਦੇ ਕੋਲੇ ਬੰਦਾ ਹੁੰਦਾ ਗੱਡੀ ਚਲਾਉਣ ਵਾਲਾ, ਉਦੋਂ ਤਾਂ ਇਹ ਲੈ ਜਾਂਦਾ, ਨਹੀਂ ਫਿਰ ਮੈਂ ਜਾ ਵੜਦਾ ਹੁੰਦਾ। ਆ ਲੰਘੀ ਹਰਗੋਬਿੰਦ ਬਾਡੀ, ਬੰਦੇ ਬਹੁਤ ਵਧੀਆ ਇਹ ਵੀ, ਦਿਲ ਦੇ ਸਾਫ ਬੰਦੇ ਆ। ਆ ਆ ਗਿਆ ਬਾਬਾ ਗਾਂਧਾ ਸਕੂਲ, ਇੱਥੇ ਮੈਂ ਪੜ੍ਹਿਆ ਸੀ ਗਿਆਰਵੀਂ ਬਾਰ੍ਹਵੀਂ ਚ, ਤੇ ਬਾਕੀ ਸਟੱਡੀ ਮੈਂ ਦਸਵੀਂ ਤੱਕ ਤਾਂ ਆਪਣੀ ਕਰੀ ਸੀਗੀ ਮਾਤਾ ਗੁਜਰੀ ਸਕੂਲ ਚ, ਤੇ ਗਿਆਰਵੀਂ ਬਾਰ੍ਹਵੀਂ ਇੱਥੇ ਕਰੀ ਸੀ। ਪੜ੍ਹੇ ਤਾਂ ਐਸਾ ਵੈਸੇ ਹੀ, ਅੰਗਰੇਜ਼ੀ ਆਪਾਂ ਨੂੰ ਉਦੋਂ ਘੱਟ ਆਉਂਦੀ ਸੀ। ਤੇ ਉਹ ਆਪਣੇ ਘਰ ਦੀ ਇੱਥੋਂ ਰੋਡ ਤੋਂ। ਤੇ ਆਹ ਜਿਹੜੀਆਂ ਕਲੋਨੀਆਂ ਇਹ ਵੀ ਆਪਣੇ ਬਾਈ ਦਰਸ਼ਨ ਦੀਆਂ ਹੀ ਆ। ਇੱਥੇ ਸ਼ਾਇਦ ਕਹਿੰਦੇ ਹੁਣ ਵੱਡੀ ਆਊਟਲੈਟ ਬਣਨੀ ਆ ਸ਼ਾਇਦ, ਪਹਿਲਾਂ ਤਾਂ ਕਲੋਨੀ ਕੱਟਣ ਨੂੰ ਕਹਿੰਦੇ ਸੀ ਇਹ, ਤੇ ਪਰ ਹੁਣ ਇੱਥੇ ਮੰਨ ਕੇ ਚੱਲ ਆਊਟਲੈਟ ਬਣਾਉਣਗੇ। ਤੇ ਆਹ ਡੀਸੀ ਡਿਵੈਲਪਰ ਇਹਨਾਂ ਦਾ ਦਫ਼ਤਰ ਆ ਗਿਆ। ਤੇ ਆਹ ਆਪਣੇ ਸ਼ਿੰਦਰ ਬਾਬੂ ਜੀ ਦਾ ਭਾਰਤ ਪੈਟਰੋਲੀਅਮ ਦਾ ਪੰਪ, ਬਹੁਤ ਵਧੀਆ ਦਿਲਦਾਰ ਬੰਦੇ ਨੇ, ਖੜਨ ਵਾਲੇ ਬੰਦੇ ਨੇ, ਬਹੁਤ ਵਧੀਆ ਯਾਰ। ਆਪਾਂ ਐਵੇਂ ਕਹਿ ਦਈਏ ਕਿਸੇ ਨੂੰ ਮਾੜਾ ਹਨਾ, ਬਹੁਤ ਵਧੀਆ ਨੇ। ਆ ਇੱਥੇ ਲਾ ਦਈਏ। ਅੱਜ ਬਾਈ ਵੀ ਹੈ ਨਹੀਂਗਾ, ਬਾਪੂ ਆਊਗਾ, ਬਾਪੂ ਘਰਾਂ ਘਰੇ ਗਿਆ ਵਾ। ਹੁਣ ਓਵਰ ਟਾਈਮ ਚੱਲਦਾ ਗਾ ਕਿਉਂਕਿ ਪਾਲਕੀਆਂ ਮੂਹਰੇ ਨਵੇਂ ਸਾਲ ਚ ਦੇਣੀਆਂ ਗੀਆਂ। ਆ ਗਏ ਵਰਕਸ਼ਾਪ ਚ ਤੇ ਦਿਖਾਉਣੇ ਕੀ ਮਾਹੌਲ ਚਾਲ ਆ। ਆ ਪਾਈ ਜਾਂਦੇ ਸਾਡੇ ਬਾਈ ਬੰਦੇ ਵੀਲ ਕੱਪ ਲੈ ਵੀ। ਕਿੱਥੇ ਜਾਣਾ? ਧੋਤੀ ਤਾਂ ਨਹੀਂ ਗਈ, ਫੇਰ ਧੋ ਦੂੰ ਚੰਗਾ। ਮੈਂ ਬਹਿ ਗਏ ਬਈ ਆਪਣੀ ਨੂਨਾ ਨੂਨਾ ਸੌਰੀ ਨੈਣੋ ਰਾਣੀ ਚ। ਇਹ ਹਜੇ ਚਲਾਉਣੀ ਸੌਖੀ ਆ, ਪਤਾ ਨਹੀਂ ਹੱਥ ਜਿਹਾ ਟਿਕਿਆ ਲੱਗਦਾ ਤਾਂ ਕਰਕੇ ਆ। ਕਹਿੰਦਾ ਦੂਜਾ ਕੰਮ ਜਾ ਕਰਾਇਆ ਸੀ, ਗੇਅਰ ਦਾ ਕੰਮ ਵੀ ਨਹੀਂ ਕਰਾਇਆ, ਪਤਾ ਨਹੀਂ ਕੀ ਕਰਤਾ ਮਿਸਤਰੀ ਨੇ। ਇਹਦੇ ਬੈਲਟ ਪਵਾਈ ਸੀ, ਇੱਕ ਸਰਵਿਸ ਕਰਾਈ ਸੀ ਤੇ ਆਪਣਾ ਲੈ ਜਾ ਜੇ ਪਵਾਏ ਸੀ, ਪਤਾ ਨਹੀਂ ਕੀ ਕਰਤਾ ਗੇਅਰ ਦਾ ਤਾਂ ਕੰਮ, ਗੇਅਰ ਤਾਂ ਛੇੜਿਆ ਵੀ ਨਹੀਂ, ਪਤਾ ਨਹੀਂ ਕਾਹ ਤੋਂ ਦੂਜਾ ਗੇਅਰ ਨਿਕਲਣ ਲੱਗ ਗਿਆ। ਆ ਜਾਂਦਾ ਕੇਬਲ ਝੋਟਾ।
ਪਤਾ ਨਹੀਂ ਕੀ ਚੱਕਰ ਪੈ ਗਿਆ। ਗੇਅਰ ਦਾ ਆਪਾਂ ਕੰਮ ਕਰਾਇਆ ਵੀ ਨਹੀਂ, ਗੇਅਰ ਦਾ ਤਾਂ ਕੁਛ ਹੈ ਨੀ, ਪਹਿਲਾਂ ਵਧੀਆ ਗੇਅਰ ਪੈਂਦੇ ਸੀ। ਬਸ ਕੱਲਾ ਇਹਦਾ ਬ੍ਰੇਕਾਂ ਦੇ ਦਿੱਕਤ ਸੀਗੀ। ਲੇਜ਼ਰ ਪਵਾਇਆ ਪਹਿਲਾਂ ਅਸੀਂ, ਮਰੂਤੀ ਦੇ ਲੇਜ਼ਰਾਂ ਦਾ ਜੁਗਾੜ ਕਰਕੇ ਪਵਾਇਆ ਸੀ, ਉਹ ਮਿਲ ਬਣੀ ਨਹੀਂ ਗੱਲਬਾਤ। ਇੱਕ ਦਿਨ ਬ੍ਰੇਕ ਛੱਡ ਗਈ ਸੀ ਜਮਾਂ, ਜਾਂਦੀ ਗੱਲ ਕਰ ਸੀ ਆਪਣੇ ਮਤਲਬ ਆਪਣੇ ਵਾਲੇ ਰਾਹ ਤੇ ਹੌਲੀ ਸੀ ਗੱਡੀ, ਗੱਲ ਕਰ ਰੋਕ ਲਈ। ਤੇ ਬਾਅਦ ਚ ਮੈਂ ਬਟਨ ਵਾਲਿਓਂ ਲਾ ਕੇ ਪਾਇਆ ਇਹਦੇ ਲੇਜ਼ਰ ਓਰੀਜਨਲ ਹੁਣ ਟਾਟਾ ਦੇ ਨੈਣੋ ਦੇ। ਇੱਕ ਤਾਂ ਇਹਦਾ ਨੈਣੋ ਦਾ ਸਮਾਨ ਨਹੀਂ ਮਿਲਦਾ ਛੇਤੀ। ਅੱਜ ਕੈਨੇਡਾ ਵਾਲੇ ਭਾਣਜਾ ਭਾਣਜੀ ਆਏ ਵੇ ਆ, ਇਹ ਵੀ ਕਹਿੰਦੇ ਵੀ ਕਾਰਟੂਨ ਦੇਖਣੇ। ਕਿਹੜਾ ਕਾਰਟੂਨ ਦੇਖਣਾ ਪੁੱਤ? ਕਿਹੜਾ? Slippery fish. ਅੱਛਾ, ਸਲਿੱਪਰੀ ਫਿਸ਼। ਇਹ ਤਾਂ ਉਧਰਲੇ ਕਾਰਟੂਨ ਦੇਖਦੇ ਆ, ਆਪਣੇ ਵਰਗੇ ਤਾਂ ਮੋਟੂ ਮਾਟੂ ਪਤਲੂ ਦੇਖ ਕੇ ਹੀ ਪਲੇ ਆ। ਮੋਟੂ ਪਤਲੂ, ਡੋਰੇਮੋਨ ਤੇ ਇੱਕ ਹੋਰ ਦੇਖਦੇ ਹੁੰਦੇ ਸੀ ਨਿੰਜਾ ਹਥੌੜੀ। ਇਹਨਾਂ ਦੇ ਨਵੇਂ ਕਾਰਟੂਨ ਸਲਿੱਪਰੀ ਫਿਸ਼ ਦੇਖਦੀ ਆ ਉਹ ਆਪਣੀ ਆ ਰਹਿਮਤ ਮੇਰੀ ਭਾਣਜੀ, ਤੇ ਦੂਜਾ ਦੇਖਦਾ ਰਹਿੰਦਾ ਸਾਇਰਨ ਹੈਡ ਤੇ ਹੱਗੀ ਬੱਗੀ ਜਿਹੇ, ਇਹੋ ਜਿਹੇ ਕੁਛ ਦੇਖਦੇ ਹੁੰਦੇ ਆ। ਆ ਇਹਨਾਂ ਦੇ ਫੇਵਰੇਟ ਕਾਰਟੂਨ ਆ ਟਿੱਡਿਆਂ ਮਿੱਡਿਆਂ ਦੇ।
ਉਹ ਆ ਗਿਆ।
ਆ ਫਸਟ ਵਾਲੀ,
ਉਹ ਸੈਕਿੰਡ ਵਾਲੀ ਦੇਖ ਲਈ।
ਆਹ ਆਹ ਦੇਖੋ ਭਾਈ, ਕਹਿੰਦੇ ਸਲਿੱਪਰੀ ਫਿਸ਼। ਚੱਲ ਪਾ, ਚੱਲ ਪਈ ਨਹੀਂ ਸਲਿੱਪਰੀ ਫਿਸ਼। ਓਕੇ ਪੁੱਤ, ਸ਼ੂ ਲਾ ਕੇ ਬੈੱਡ ਤੇ ਬਹਿ ਕੇ ਦੇਖ ਲਓ। ਓਕੇ, ਮੈਂ ਆਉਣਾ ਥੋੜੇ ਟਾਈਮ ਤੱਕ। ਹੁਣ ਆਇਆ ਸੀਗਾ ਮੈਂ ਲਾਈਟਾਂ ਹੀ ਛੱਡਣ, ਮੈਂ ਕਿਹਾ ਛੱਡ ਦੇ। ਵਾਹਿਗੁਰੂ ਸੱਚੇ ਪਾਤਸ਼ਾਹ। ਗੇਟ ਵਾਲਾ ਮੈਂ ਛੱਡ ਤੀਆਂ ਲਾਈਟਾਂ। ਤੇ ਬਸ ਮੇਰਾ ਬਲੌਗ ਵੀ ਐਡਿਟ ਹੋਣ ਵਾਲੀ ਆ, ਨਿਬੜਨ ਵਾਲੀ ਆ ਕੰਮ। ਇਹ ਤੋਂ ਬਾਅਦ ਆਪਾਂ ਬਸ ਕੱਪੜੇ ਕੁੱਪੜੇ ਬਦਲ ਕੇ ਆ ਕੁਰਸੀਆਂ ਕੁਰਸੀਆਂ ਜਿਹੀਆਂ ਚੱਕਣ ਵਾਲੀਆਂ ਬਾਹਰੋਂ ਚੱਕ ਕੇ ਪੈਨੇ ਆ। ਓਕੇ, ਰੋਟੀ ਪਾਣੀ ਖਾ ਕੇ। ਇੱਧਰ ਬੱਚਾ ਪਾਰਟੀ ਲੱਗੀ ਪਈ ਆ ਦੇਖਣ ਸਲਿੱਪਰੀ ਫਿਸ਼। ਪੁੱਤ ਬਹਿ ਕੇ ਦੇਖ ਲਓ, ਇਹਦੇ ਬੈੱਡ ਤੇ ਦੇਖ ਬਹਿ ਜਾਓ ਜਾਂ ਸੋਫਿਆਂ ਤੇ ਬਹਿ ਜਾਓ, ਜਿੱਥੇ ਮਰਜ਼ੀ ਬਹਿ ਜਾਓ, ਜਿੱਥੇ ਮਰਜ਼ੀ ਬਹਿ ਕੇ ਦੇਖ ਲਓ। ਤੇ ਚਲੋ ਮੈਂ ਕਰ ਲਾਂ ਐਡਿਟ ਬਲੌਗ ਤੇ ਫਿਰ ਮਿਲਦੇ ਆ ਤੁਹਾਨੂੰ। ਠੰਡ ਹੋ ਗਈ ਅੱਜ ਜ਼ਿਆਦੇ ਆ ਭਈਆ, ਰਾਤ ਵਾਲੀ ਨਵੀਂ ਰਜਾਈ। ਓਕੇ, ਠੀਕ ਹੈ। ਫੇਰ ਆ ਗਏ ਉੱਥੇ ਬਾਈ ਕੋਲੇ, ਪਲਕ ਫੈਸ਼ਨ ਵਾਲੇ ਕੋਲੇ, ਪਲਕ ਫੈਸ਼ਨ ਪੁਆਇੰਟ ਵਾਲੇ ਕੋਲੇ। ਤੇ ਉਹੀ ਆਇਆ ਸੀ ਮੈਂ ਤਾਂ ਗੇੜਾ ਫੇੜਾ ਕੱਢਣਾ, ਮਿਲ ਗਿਆ। ਕੱਲ੍ਹ ਜਿਹੜੀ ਵੀਡੀਓ ਜੀ ਬਣਾਈ ਸੀ, ਉਹ ਉਹ ਕਹਿੰਦਾ ਕਿਸੇ ਲੈ ਲੈਣ ਸਪੈਸ਼ਲ ਆਪਣੀ ਉਹਦੇ ਲਈ ਬਣਾਵਾਂਗੇ ਇੰਸਟਾਗ੍ਰਾਮ ਲਈ। ਉਹਦੇ 'ਚ ਥੋੜ੍ਹਾ ਜਿਹਾ ਕੰਮ ਟੇਢਾ ਹੋ ਗਿਆ, ਬਲੌਗ ਲਈ ਬਣਾਈ ਸੀ। ਤੇ ਚੱਲ ਕੋਈ ਨਹੀਂ, ਬਣਾਵਾਂਗੇ ਕਿਸੇ ਦਿਨ ਵਧੀਆ ਜੀ। ਓਕੇ, ਮਿਲਦੇ ਹਾਂ। ਮੈਂ ਬਜ- ਫੇਰ ਬਾਜ਼ਾਰ ਆਇਆ ਸੀ ਮੈਂ, ਮੰਨ ਕੇ ਚੱਲ ਮਾੜਾ ਜਿਹਾ ਕੰਮ ਕਰਨ ਆਇਆ ਸੀ। ਫਿਰ ਮਿਲਦੇ ਹਾਂ, ਕੋਈ ਨਹੀਂ, ਘਰੇ ਜਾ ਕੇ। ਮਿੱਤਰੋ, ਪਹੁੰਚ ਗਏ ਘਰੇ ਤੇ ਬਲੌਗ ਐਡੀਟਿੰਗ ਤੇ ਲੱਗਿਆ ਵਾ, ਚਿੰਬੜਿਆ ਵਾ ਜਾਂਦਾ, ਆਪਣੀ ਚਮਕ ਲੱਗੀ ਵੀ ਇਹਦੇ। ਜਾਇਆ ਪਿੰਡ ਮਾੜਾ ਮੈਨੂੰ ਕੰਮ ਸੀਗਾ। ਤੇ ਹੋਰ ਬਸ ਠੀਕ ਆ। ਤੇ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ, ਤੇ ਬਲੌਗ ਦੇਖ ਕੇ ਜਰੂਰ ਦੱਸੋ ਕਿਵੇਂ ਦਾ ਲੱਗਿਆ। ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਤੁਹਾਡੇ ਭਰਾ ਦਾ ਨਵਾਂ ਚੈਨਲ ਆ ਜਿਹੜਾ, ਸਪੋਰਟ ਜਰੂਰ ਕਰਿਓ। ਤੇ ਬਾਕੀ ਲਵ ਜੀ, ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਸਦਾ ਅੰਗ ਸੰਗ ਸਹਾਈ ਰਹੇ। ਤੇ ਬਾਕੀ ਠੀਕ ਆ, ਓਕੇ, ਮਿਲਦੇ ਆ ਨਵੇਂ ਬਲੌਗ ਦੇ ਨਾਲ।